ਸਿਵਲ ਸਰਜਨ ਵੀ ਪਹੁੰਚੇ ਨੇ ਇੱਥੇ ਸਟੇਜ ਦੇ ਲਾਗੇ ਤੇ ਗੱਲਬਾਤ ਕਰਾਂਗੇ ਆਖਿਰਕਾਰ ਐਡੀ ਵੱਡੀ ਕੁਤਾਹੀ ਹੋਈ ਕਿਵੇਂ। ਡਾਕਟਰ ਸਾਹਿਬ, ਐਡੀ ਵੱਡੀ ਕੁਤਾਹੀ ਹੋ ਚੁੱਕੀ ਹੈ ਕਿ ਇੱਕ ਡ੍ਰਿਪ ਨਹੀਂ ਲੱਗੀ ਇੱਕ ਡਾਕਟਰ ਤੋਂ। ਡਾਕਟਰ ਸਾਹਿਬ, ਜ਼ਿੰਮੇਵਾਰੀ ਬਣਦੀ ਆ ਸਰ, ਦਿਨ ਸਮੇਂ ਹੀ ਡਾਕਟਰ ਮੌਜੂਦ ਹੁੰਦੇ, ਰਾਤ ਸਮੇਂ ਨਹੀਂ ਹੁੰਦੇ?
ਨਹੀਂ ਜੀ ਨਹੀਂ, ਸਾਰੇ ਸਮੇਂ, ਆਲ ਦਾ ਟਾਈਮ ਡਾਕਟਰ।
ਕੁਤਾਹੀ ਜਿਹੜੀ ਵਰਤੀ ਗਈ ਹੈ, ਕਿਵੇਂ ਦੇਖਦੇ ਹੋ?
ਨਹੀਂ, ਕੁਤਾਹੀ ਨਹੀਂ ਜੀ, ਪਲੀਜ਼ ਸੁਣੋ।
ਕੋਈ ਕੁਤਾਹੀ ਨਹੀਂ ਜੀ?
ਪਲੀਜ਼, ਇੱਕ ਮਿੰਟ।
ਦੇਖ ਸਕਦੇ ਹੋ ਕਿ ਸਿਵਲ ਸਰਜਨ ਜਿਹੜੇ ਨੇ ਉਹ ਪਹੁੰਚੇ ਨੇ। ਹਾਲਾਂਕਿ ਕੁਤਾਹੀ ਨਹੀਂ ਹੋਣ ਦੀ ਗੱਲ ਕੀਤੀ ਹੈ, ਪਰ ਜੇ ਗੱਲ ਕਰੀਏ ਤਾਂ ਬਹੁਤ ਵੱਡੀ ਕੁਤਾਹੀ ਹੈ, ਕਿਉਂਕਿ ਆਗੂਆਂ ਵੱਲੋਂ ਜੇ ਗੱਲ ਕਰੀਏ ਤਾਂ ਜਿਹੜੇ ਸਿਹਤ ਮੰਤਰੀ ਨੇ ਉਹਨਾਂ ਤੱਕ ਵੀ ਇਹ ਗੱਲ ਪਹੁੰਚਾਈ ਗਈ ਆ ਕਿ ਕਿਤੇ ਨਾ ਕਿਤੇ ਵੱਡੀ ਕੁਤਾਹੀ ਆ। ਤੇ ਹੁਣ ਕਿਤੇ ਨਾ ਕਿਤੇ ਸਿਵਲ ਸਰਜਨ ਪਹੁੰਚੇ ਨੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ ਤੇ ਦੇਖਣਾ ਹੋਗਾ ਕਿ ਆਖਿਰਕਾਰ ਕੀ ਵਜ੍ਹਾ ਰਹਿੰਦੀ ਆ। ਇਹ ਸਭ ਨੂੰ ਲੈ ਕੇ ਤੇ ਗੱਲਬਾਤ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਕਾ ਕੋਟੜਾ ਜਿਹੜੇ ਉਹ ਮੌਜੂਦ ਨੇ ਤੇ ਸਿਵਲ ਸਰਜਨ ਮੌਜੂਦ ਨੇ, ਜਿਹੜੇ ਕੱਲ ਕਹਿ ਰਹੇ ਸੀ ਕਿ ਹਾਈ ਟੈਕ ਜਿਹੜਾ ਹੈਗਾ ਇੱਥੇ ਹਸਪੀਟਲ ਬਣਾਇਆ ਗਿਆ। ਹਾਲਾਂਕਿ ਦੇਖਣਾ ਹੋਏਗਾ ਕਿ ਜੋ ਦਾਅਵੇ ਕੀਤੇ ਜਾਂਦੇ ਸੀ ਹਾਈ ਟੈਕ ਹਸਪੀਟਲ ਦੇ ਤੇ 24 ਘੰਟੇ ਮੈਡੀਕਲ ਸੇਵਾਵਾਂ ਦੇ, ਤਾਂ ਉਹ ਕਿੰਨੇ ਕੁ ਸਹੀ ਨੇ, ਕਿਉਂਕਿ ਇੱਕ ਵੱਡੇ ਲੀਡਰ, ਵੱਡੇ ਆਗੂ ਸਰਦਾਰ jagjeet singh dallewal ਦੇ ਕਿਹਾ ਜਾ ਰਿਹਾ ਕਿ ਇੱਕ ਗਲੂਕੋਜ਼ ਦੀ ਬੋਤਲ ਤੱਕ ਨਹੀਂ ਲੱਗੀ ਆ। ਲਗਾਤਾਰ ਟਰਾਈ ਕਰਨ ਦੇ ਬਾਵਜੂਦ ਜਿਹੜੀ ਬਾਂਹ ਉਹਨਾਂ ਦੀ ਸੁੱਜ ਚੁੱਕੀ ਆ ਤੇ ਜਿਸ ਤੋਂ ਬਾਅਦ ਫਿਰ ਸਰਦਾਰ jagjeet singh dallewal ਹੋਰਾਂ ਨੇ ਮਨਾ ਕਰ ਦਿੱਤਾ ਇਹ ਸਾਰੀ ਮੈਡੀਕਲ ਸਹਾਇਤਾ ਲੈਣ ਤੋਂ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਡਾਕਟਰ ਆ ਉਹਦੇ ਤੋਂ ਜਿਹੜਾ ਹੈਗਾ ਉਹ ਮੈਡੀਕਲ ਸੇਵਾਵਾਂ ਪੂਰਨ ਤੌਰ ਤੇ ਸਹੀ ਨਹੀਂ ਦਿੱਤੀਆਂ ਗਈਆਂ। ਹਾਲਾਂਕਿ ਆਗੂਆਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਪਰ ਹੁਣ ਦੇਖ ਸਕਦੇ ਹੋ ਆਪਣੀ ਨਾਰਾਜ਼ਗੀ ਜਿਹੜੀ ਹੈਗੀ ਆ ਜ਼ਾਹਿਰ ਕਰਦੇ ਰਹੇ ਨੇ ਕਾਕਾ ਸਿੰਘ ਕੋਟੜਾ, ਕਿਉਂਕਿ ਡਾਕਟਰਾਂ ਦੀ ਟੀਮ ਵੀ ਅੰਦਰ ਜਿਹੜੀ ਹੈਗੀ ਆ ਸਰਦਾਰ jagjeet singh dallewal ਹੋਰਾਂ ਕੋਲ ਗਈ ਆ, ਕਿਉਂਕਿ ਡੱਲੇਵਾਲ ਸਾਹਿਬ ਵੀ ਖੁਦ ਇਸ ਚੀਜ਼ ਨੂੰ ਲੈ ਕੇ ਕਾਫੀ ਜ਼ਿਆਦਾ ਨਾਰਾਜ਼ ਨੇ ਤੇ ਕਿਹਾ ਜਾਂਦਾ ਕਿ ਬਾਰ-ਬਾਰ ਨੀਡਲ ਲਗਾਉਣ ਤੇ ਉਹਨਾਂ ਦੀ ਬਾਂਹ ਜਿਹੜੀ ਹੈਗੀ ਆ ਸੁੱਜ ਚੁੱਕੀ ਹੈ, ਬਾਂਹ ਸੁੱਜ ਚੁੱਕੀ ਹੈ, ਜਿਸ ਕਰਕੇ ਉਹਨਾਂ ਨੇ ਮੈਡੀਕਲ ਸਹਾਇਤਾ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਕਿਹਾ ਜਾ ਰਿਹਾ ਕਿ ਟ੍ਰੇਨਰ ਡਾਕਟਰ ਸੀ ਜਿਨ੍ਹਾਂ ਦੀ ਡਿਊਟੀ ਰਾਤ ਸਮੇਂ ਲਗਾਈ ਗਈ ਸੀ। ਹਾਲਾਂਕਿ ਉਹਨਾਂ ਦੇ ਗਲੂਕੋਜ਼ ਜਿਹੜਾ ਹੈਗਾ ਲਗਾਤਾਰ ਲਗਾਇਆ ਜਾ ਰਿਹਾ ਆ, ਪਰ ਰਾਤ ਇਹ ਕਾਫੀ ਘੰਟੇ ਜਦੋਜਹਿਦ ਰਹੀ ਉਹਨਾਂ ਦੇ ਗਲੂਕੋਜ਼ ਲਗਾਉਣ ਦੀ, ਪਰ ਕਿਤੇ ਨਾ ਕਿਤੇ ਜਿਹੜਾ ਹੈਗਾ ਉਹਨਾਂ ਨੂੰ। ਕਾਕਾ ਸਿੰਘ ਕੋਟੜਾ ਸਾਡੇ ਨਾਲ ਇਸ ਮੌਕੇ ਮੌਜੂਦ ਨੇ ਤੇ ਗੱਲਬਾਤ ਜ਼ਰੂਰ ਕਰ ਲੈਣਾ ਉਹਨਾਂ ਨਾਲ। ਕਿਵੇਂ ਦੇਖਦੇ ਆ ਸਰ, ਕਿਵੇਂ ਦੇਖਦੇ ਹੋ ਜੀ ਕਾਕਾ ਜੀ ਕਿ ਡਾਕਟਰ ਸਾਹਿਬ ਕਹਿ ਰਹੇ ਨੇ ਸਿਵਲ ਸਰਜਨ ਵੀ ਕੋਈ ਕੁਤਾਹੀ ਕੋਈ ਨਹੀਂ?
ਮੈਂ ਸਾਰਾ ਨਹੀਂ ਕਰ ਲੈਣਾ ਗੱਲ ਮੈਂ।
ਨਹੀਂ, ਕੁਤਾਹੀ ਕੋਈ ਨਹੀਂ, ਉਹ ਸਿਵਲ ਸਰਜਨ ਕਹਿ ਰਹੇ ਨੇ।
ਉਹ ਤਾਂ ਕੁਝ ਨਹੀਂ ਉਹਨੇ।
ਹਾਂਜੀ।
ਠੀਕ ਹੈ ਜੀ। ਸਿਹਤ ਮੰਤਰੀ ਸਾਹਿਬ ਨਾਲ ਗੱਲ ਹੋਈ ਹੈ ਇਸ ਬਾਰੇ?
ਹਾਂ।
ਮੈਂ ਹੁਣੇ ਮੇਰੀ ਗੱਲ ਹੋਈ ਹੈ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਨਾਲ, ਪੰਜਾਬ ਨਾਲ।
ਥੱਲੇ ਕਰ ਲਓ 2 ਮਿੰਟ ਮੈਂ।
ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਵੀ ਛੇਤੀ ਅਸੀਂ ਟੀਮ ਬਣਾ ਲੈਂਦੇ ਹਾਂ, ਟੀਮ ਬਣਾ ਕੇ ਤੁਹਾਨੂੰ ਅਸੀਂ ਭੇਜ ਦਿੰਦੇ ਹਾਂ। ਮੈਂ ਕਿਹਾ ਵੀ ਜਿਹੜੇ ਤੁਸੀਂ ਵਾਰ-ਵਾਰ ਜਿਹੜੇ 12-12 ਘੰਟੇ ਡਾਕਟਰ ਭੇਜ ਰਹੇ ਹੋ, ਤਾਂ ਇਹੋ ਜਿਹੀ ਕੋਈ ਗੱਲ ਨਹੀਂ ਕਰੀ ਜਿਹੜਾ ਕਿਸੇ ਡਾਕਟਰ ਨਾਲ ਸਾਡੇ ਕੋਈ ਇਹੋ ਜਿਹੀ ਬੋਲ ਜਾਂ ਸ਼ਬਦਾਵਲੀ ਕਿਸੇ ਨਾਲ ਗਲਤ ਕੀਤੀ ਹੋਵੇ, ਸਾਡੇ ਬੱਚੇ ਨੇ। ਪਰ ਤੁਸੀਂ ਟੀਮ ਜਿਹੜੀ ਆਪਾਂ ਵਾਅਦਾ ਕੀਤਾ ਸੀਗਾ ਵੀ ਟੀਮ ਵਧੀਆ ਭੇਜਾਂਗੇ, 24 ਘੰਟੇ ਪੱਕੀ ਰੱਖਾਂਗੇ, ਉਹ ਭੇਜੋ, ਫਿਰ ਹੀ ਇਹ ਦੁਬਾਰੇ ਸੋਚਿਆ ਜਾ ਸਕਦਾ। ਉਹ ਕਹਿੰਦੇ ਅਸੀਂ ਜਲਦੀ ਟੀਮ ਬੁਲਾ ਕੇ ਮੈਂ ਮੀਟਿੰਗ ਕਰਕੇ ਹੁਣੀ ਭੇਜ ਦੇਣਾ।
ਅਣਗਹਿਲੀ ਬਾਰੇ ਕੋਈ ਕਾਰਵਾਈ ਦੀ ਗੱਲ ਕਹੀ ਉਹਨਾਂ ਨੇ?
ਹਾਂ, ਉਹ ਮੈਂ ਕਿਹਾ ਉਹ ਸਾਰੀ ਗੱਲ ਵੀ ਜਿਹੜਾ ਰਾਤ ਜੋ ਕੁਝ ਹੋਇਆ, ਮੈਂ ਕਿਹਾ ਵੀ ਨਹੀਂ ਹੋਣਾ ਚਾਹੀਦਾ ਸੀਗਾ। ਐਡਾ ਸੀਰੀਅਸ ਮਸਲਾ ਹੈ, ਐਡੇ ਅਸੀਂ ਮਸਾਂ ਸਹਿਮਤੀ ਮਨਾਈ ਹੈ ਡੱਲੇਵਾਲ ਸਾਹਿਬ ਦੀ ਵੀ ਇੰਨੀ ਕੁ ਤਾਂ ਮੈਡੀਕਲ ਏਡ ਲੈ ਲਓ ਤੁਸੀਂ, ਤਾਂ ਉਹ ਤੇ ਵੀ ਆਪਾਂ ਪੂਰੇ ਨਹੀਂ ਉਤਰ ਰਹੇ। ਤਾਂ ਉਹ ਕਹਿੰਦੇ ਜੀ ਅਸੀਂ ਹੁਣੇ ਟੀਮ ਬਣਾ ਕੇ ਪੱਕੇ ਤੌਰ ਤੇ ਜਿਹੜੀ ਹੈਗੀ ਕੋਈ ਇਹੋ ਜਿਹਾ ਨਹੀਂ ਭੇਜਾਂਗੇ, ਟ੍ਰੇਨ ਪੂਰਾ ਜਿਹੜਾ ਭੇਜਾਂਗੇ ਡਾਕਟਰ।
ਇਹ ਜਿਹੜਾ 8 ਮੈਂਬਰੀ ਡਾਕਟਰਾਂ ਦਾ ਗਠਨ ਹੋਣਾ ਸੀ, 8 ਡਾਕਟਰਾਂ ਦਾ, ਉਹ ਗਠਨ ਹੋਇਆ ਨਹੀਂ? ਉਦੋਂ ਤਾਂ ਕਹਿ ਰਹੇ ਸੀ ਵੀ ਗਠਨ ਕਰਤਾ।
ਨਹੀਂ, ਮੈਂ ਕਹਤਾ ਵੀ ਭਾਵੇਂ ਥੋੜੇ ਦੇ ਬਣਾ ਦਿਓ। ਡਾਕਟਰ ਸਾਹਿਬ ਨਾਲ ਮੇਰੀ ਗੱਲ ਜਿਹੜੀ ਹੁਣ ਹੋਈ ਆ ਮੰਤਰੀ ਨਾਲ, ਇਹੀ ਕਹੀ ਆ ਵੀ ਮੈਂ ਛੋਟੇ ਬਣਾ, ਸਾਨੂੰ ਬਾਹਲੇ ਡਾਕਟਰਾਂ ਦੀ ਲੋੜ ਨਹੀਂ, ਪਰ ਡਾਕਟਰ ਹੋਵੇ ਜ਼ਿੰਮੇਵਾਰ, ਉਹ ਜਵਾਬਦੇਹ ਹੋਵੇ ਇਸ ਗੱਲ ਦਾ ਕਿ ਅਸੀਂ ਇਹਦੀ ਸਾਂਭ ਸੰਭਾਲ ਕਰ ਰਹੇ ਹਾਂ, ਜੇ ਕੋਈ ਦਿੱਕਤ ਆਊ ਤਾਂ ਉਹਦਾ ਜਵਾਬਦੇਹ ਹੋਵੇ।
ਇਹ ਜ਼ਿਕਰ ਹੋਇਆ ਵੀ ਬਾਹਰਲੀ ਸਟੇਟ ਦਾ ਡਾਕਟਰ ਸੀਗਾ ਇੱਥੇ, ਨਾਲੇ ਉਹ ਹੈ ਵਿਦਿਆਰਥੀ ਸੀ ਕਹਿੰਦੇ ਡਾਕਟਰ।
ਮੈਂ ਤਾਂ ਇੱਥੋਂ ਤੱਕ ਕਹਿਤਾ ਵੀ ਜੇ ਡਾਕਟਰ ਨਹੀਂ ਕਰ ਸਕਦੀ ਪੰਜਾਬ ਸਰਕਾਰ, ਫਿਰ ਅਸੀਂ ਪ੍ਰਾਈਵੇਟ ਬਾਰੇ ਆਪ ਸੋਚਾਂਗੇ, ਫਿਰ ਅਸੀਂ ਆਪ ਲੈ ਲਾਂਗੇ, ਠੀਕ ਹੈ ਨਾ। ਅਸੀਂ ਫਿਰ
ਜਿਹੜੀ ਸੁਪਰੀਮ ਕੋਰਟ 'ਚ ਸੁਣਵਾਈ ਹੈ, ਤੁਹਾਡੇ ਵੱਲੋਂ ਕੋਈ ਉੱਥੇ ਇਹ ਪੱਖ ਰੱਖੂਗਾ, ਕੋਈ ਗੱਲਬਾਤ ਕਰੂਗਾ ਵੀ ਡਾਕਟਰ ਦੀ ਟੀਮ ਇਸ ਤਰੀਕੇ ਦੇ ਨਾਲ ਕਾਰਵਾਈ ਕਰ ਰਹੀ ਹੈ, ਅਣਗਹਿਲੀ ਕਰ ਰਹੀ ਹੈ?
ਨਹੀਂ, ਉਹ ਤਾਂ ਜਿਹੜੇ ਪੰਜਾਬ ਸਰਕਾਰ ਨੇ ਪੱਖ ਰੱਖਿਆ ਸੀ ਤਾਂ ਸੁਪਰੀਮ ਕੋਰਟ ਦੇ ਵਿੱਚ ਨਾ ਹੀ ਤਾਂ ਧਿਰਾਂ ਤੇ ਨਾ ਹੀ ਅਸੀਂ ਉਹ ਤੇ ਪੱਖ ਰੱਖਣਾ। ਉਹ ਤਾਂ ਇਹ ਪੰਜਾਬ ਸਰਕਾਰ ਦਾ, ਪੰਜਾਬ ਸਰਕਾਰ ਨੂੰ ਧਿਰ ਬਣਾਈ ਆ, ਪੰਜਾਬ ਸਰਕਾਰ ਉੱਥੇ ਕੀ ਕਰਦੀ ਹੈ ਉਹ ਤਾਂ ਪਹਿਲਾਂ ਵੀ ਗਲਤ ਬਲਤ ਜਿਹੜਾ ਰੱਖਿਆ ਗਿਆ ਇਸ਼ੂ, ਉਹ ਨਹੀਂ ਮੈਨੂੰ ਲੱਗਦਾ ਉਹ ਕੀ ਰੱਖਦੀ ਹੈ। ਸਾਡਾ ਤਾਂ ਇਸ਼ੂ ਆਪਣਾ ਇੱਥੇ ਗਰਾਊਂਡ ਲੈਵਲ ਤੇ ਜਿਹੜਾ khanauri border ਤੇ ਜਿਹੜੀ ਆਪਣੇ ਨਾਲ ਗੱਲ ਹੋਈ ਸੀ, ਉਹ ਆਪਾਂ ਇਹ ਕਿਹਾ ਵੀ ਤੁਸੀਂ ਟੀਮ ਬਣਾਓ ਜਿਹੜੀ ਪੱਕੇ ਤੌਰ ਤੇ ਡੱਲੇਵਾਲ ਸਾਹਿਬ ਦੀ ਸਿਹਤ ਸਾਂਭ ਸੰਭਾਲ ਤੇ ਹੋਵੇ।
ਡੱਲੇਵਾਲ ਸਾਹਿਬ, ਪਹਿਲਾਂ ਸੁਣਵਾਈ ਹੋਈ ਸੀ ਸੁਪਰੀਮ ਕੋਰਟ ਦੇ ਵਿੱਚ, ਵੀਡੀਓ ਕਾਨਫਰੰਸ ਦੇ ਰਾਹੀਂ ਜੁੜੇ ਸੀ, ਕੀ ਸੁਣਵਾਈ ਦੇ ਵਿੱਚ ਜੁੜਨਗੇ?
ਨਹੀਂ, ਉਹ ਹਜੇ ਇਸ਼ੂ ਨਹੀਂਗਾ। ਹੁਣ ਤਾਂ ਮੈਨੂੰ ਲੱਗਦਾ ਵੀ ਆਪਣੀ 14 ਫਰਵਰੀ ਦੀ ਮੀਟਿੰਗ ਹੀ ਦਿੱਤੀ, ਹੁਣ ਤਾਂ ਕੇਂਦਰ ਸਰਕਾਰ ਨਾਲ ਉਹ ਰਸਤਾ ਹੀ ਖੁੱਲ ਗਿਆ, ਆਪਣਾ ਰਸਤਾ ਸਿੱਧਾ ਹੋ ਗਿਆ। ਮੈਨੂੰ ਲੱਗਦਾ ਹੁਣ ਕੋਈ ਲੋੜ ਨਹੀਂ।
ਅੱਜ ਡੱਲੇਵਾਲ ਸਾਹਿਬ ਨੂੰ ਬਾਹਰ ਲੈ ਕੇ ਜਾਓਗੇ ਜਾਂ ਫਿਰ ਵੀ ਅੰਦਰ ਰਹਿਣਗੇ?
ਨਹੀਂ, ਉਹ ਲੈ ਕੇ ਆਵਾਂਗੇ। 12 ਤੋਂ ਆਪਾਂ 1 ਵਜੇ ਦੇ ਸੰਧ ਵਿੱਚ ਦੀ ਲਾਜ਼ਮੀ ਆਪਾਂ ਸ਼ਿਫਟ ਕਰਾਂਗੇ ਡੱਲੇਵਾਲ ਸਾਹਿਬ ਨੂੰ ਇੱਥੋਂ ਕਰਕੇ।
ਕਿਹਾ ਜਾ ਰਿਹਾ ਹਾਈਟੈਕ ਹਸਪੀਟਲ ਬਣਾ ਦਿੱਤਾ ਕੱਲ ਜੀ, ਕੀ ਕਹੋਗੇ ਤੁਸੀਂ?
ਇਹ ਮੈਨੂੰ ਲੱਗਦਾ ਇਹਨਾਂ ਦਾ ਜਿਹੜਾ ਟੈਂਪਰੇਰੀ ਐਮਰਜੈਂਸੀ ਹਸਪੀਟਲ ਬਣਾਇਆ, ਮੈਨੂੰ ਤਾਂ ਲੱਗਦਾ ਵੀ ਇੱਕ ਵੀ ਕਿਸੇ ਮਰੀਜ਼ ਦੀ ਇਹ ਇਲਾਜ ਨਹੀਂ ਕਰ ਸਕੇ ਹੋਣੇ। ਕਾਗਜ਼ਾਂ ਦੇ ਵਿੱਚ ਬਜਟ ਹੋ ਸਕਦਾ ਬਹੁਤ ਵੱਡਾ ਹੋਵੇ, ਮੈਨੂੰ ਤਾਂ ਲੱਗਦਾ ਨਹੀਂ ਵੀ ਕਿਸੇ ਦਾ ਹੋਰ ਵੀ ਜਿਹੜੇ ਆਪਣੇ ਮੋਰਚੇ 'ਚ ਕਿਸਾਨ ਬੈਠੇ ਆ, ਮਾੜੀ ਤਕਲੀਫ ਆਉਂਦੀ ਆ, ਪਾਤੜਾਂ ਜਾਣਾ ਪੈਂਦਾ, ਪਾਤੜਾਂ ਤੋਂ ਰਜਿੰਦਰਾ ਜਾਣਾ ਪੈਂਦਾ। ਜਿਹੜਾ ਟੈਂਪਰੇਰੀ ਹਸਪੀਟਲ ਆ, ਆਪਾਂ ਨੂੰ ਤਾਂ ਕਾਗਜ਼ਾਂ 'ਚ ਦਿਸਦਾ ਹੋਊਗਾ, ਮੈਨੂੰ ਲੱਗਦਾ ਅਮਲ ਤੇ ਤਾਂ ਹੈ ਨਹੀਂ।
ਡਾਕਟਰ ਸਵੈਮਾਨ ਨੇ ਪਹਿਲਾਂ ਹੀ ਸਵਾਲ ਖੜੇ ਕੀਤੇ ਸੀ ਟੀਮ ਤੇ ਵੀ ਟ੍ਰੀਟਮੈਂਟ ਜਿਹੜਾ ਹੈਗਾ ਉਹ ਬਿਹਤਰ ਨਹੀਂ ਹੈ ਜਾਂ ਫਿਰ ਸਹੀ ਨਹੀਂ ਹੈ, ਤਕਨੀਕ ਸਹੀ ਨਹੀਂ ਹੈ।
ਚਲੋ, ਉਹ ਤਾਂ ਆਪਣੇ ਡਾਕਟਰ ਸਵੈਮਾਨ ਤਾਂ ਟੀਮ ਆਪਣੀ 13 ਫਰਵਰੀ ਤੋਂ ਲਗਾਤਾਰ ਆਪਣੇ ਨਾਲ ਜੁੜੀ ਹੋਈ ਹੈ ਨਾ, ਜਿਹੜੇ ਉਹਨਾਂ ਨੇ ਸ਼ੱਕੇ ਜ਼ਾਹਰ ਕੀਤੇ ਸੀ, ਉਹ ਪੰਜਾਬ ਸਰਕਾਰ ਤਾਂ ਪੂਰੇ ਕਰ ਰਹੀ ਹੈ, ਹਨਾ, ਪੂਰੇ ਕਰ ਰਹੀ ਹੈ। ਇਸ ਕਰਕੇ ਉਹਨਾਂ ਨੂੰ ਜੇ ਹੁਣ ਟੀਮ ਨਾ ਬਣਾਵਾਂਗੇ, ਓਨਾ ਚਿਰ ਆਪਾਂ ਨਹੀਂ ਸੋਚਾਂਗੇ। ਜਦੋਂ ਪੱਕੀ ਟੀਮ ਤਜਰਬੇਕਾਰ ਹੋਊਗੀ ਵੀ ਹਾਂ ਸਾਡੀ ਜ਼ਿੰਮੇਵਾਰੀ ਹੈ, ਫਿਰ ਆਪਾਂ ਤੇ ਹਾਮੀ ਭਰਾਂਗੇ।
ਧੰਨਵਾਦ ਜੀ। ਦਾਜੀ ਕਾਕਾ ਸਿੰਘ ਕੋਟੜਾ ਜਿਹੜੇ ਸਾਫ਼ ਤੌਰ ਤੇ ਕਹਿ ਰਹੇ ਸੀ ਜਦ ਤੱਕ ਕੋਈ ਟੀਮ ਚੰਗੀ ਗਠਿਤ ਨਹੀਂ ਕੀਤੀ ਜਾਂਦੀ, ਡਾਕਟਰਾਂ ਦੀ ਇੱਕ ਟੀਮ ਬਣਾਈ ਨਹੀਂ ਜਾਂਦੀ, ਤਾਂ ਉਦੋਂ ਤੱਕ ਇਲਾਜ ਲਈ ਨਹੀਂ ਸੋਚਿਆ ਜਾਏਗਾ। ਹਾਲਾਂਕਿ ਸਿਵਲ ਸਰਜਨ ਦੇ ਨਾਲ ਪੁਲਿਸ ਅਫਸਰ ਵੀ ਪਹੁੰਚੇ ਨੇ, ਪਰ ਦੇਖਣਾ ਹੋਏਗਾ ਅਗਲੀ ਰਣਨੀਤੀ ਕੀ ਹੋਗੀ, ਕਿਵੇਂ ਡਾਕਟਰਾਂ ਦੀ ਜਿਹੜੀ ਮੈਡੀਕਲ ਸਹੂਲਤ ਦੁਬਾਰਾ ਲੈਣ ਦੀ ਜਿਹੜੀ ਹੈਗੀ ਆ ਗੱਲ ਸ਼ੁਰੂ ਕੀਤੀ ਜਾਏਗੀ, ਇਹ ਸਮਾਂ ਦੱਸੇਗਾ। Khanauri border ਤੋਂ ਕੈਮਰਾਮੈਨ ਅਮਨਦੀਪ ਦੇ ਨਾਲ ਸੁੱਖਾ ਖੇੜੀਵਾਲਾ।